ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਬਹੁਤ ਹੀ ਖਾਸ ਵੀਡੀਓ ਲੈ ਕੇ ਹਾਜ਼ਰ ਹੋਇਆ ਹਾਂ। ਇੱਕ ਅਜਿਹਾ ਵਜ਼ੀਫਾ ਦੱਸਾਂਗਾ ਜਿਸ ਨੂੰ ਰਾਤ ਨੂੰ ਤੁਸੀਂ 9 ਤੋਂ 10 ਵਜੇ ਦੇ ਵਿੱਚ ਸਿਰਫ 7 ਵਾਰ ਪੜ੍ਹਨਾ ਹੈ। 7 ਵਾਰ ਉਸ ਵਜ਼ੀਫੇ ਨੂੰ ਪੜ੍ਹਨ ਤੋਂ ਬਾਅਦ ਤੁਸੀਂ ਆਪਣੇ ਸੀਨੇ 'ਤੇ ਦਮ ਕਰ ਲੈਣਾ ਹੈ, ਆਪਣੇ ਹੱਥਾਂ 'ਤੇ ਦਮ ਕਰਕੇ ਆਪਣੇ ਮੂੰਹ 'ਤੇ, ਆਪਣੇ ਪੂਰੇ ਬਦਨ 'ਤੇ ਹੱਥਾਂ ਨੂੰ ਫੇਰ ਲੈਣਾ ਹੈ। ਇਸ ਵਜ਼ੀਫੇ ਨਾਲ ਹੋਵੇਗਾ ਕੀ? ਇਸ ਵਜ਼ੀਫੇ ਨਾਲ ਇਹ ਹੋਵੇਗਾ ਕਿ ਆਪਣੇ 'ਤੇ ਅੱਲਾਹ ਤਾਲਾ ਦੀ ਕਿਰਪਾ ਹੋਵੇਗੀ, ਆਪਾਂ ਨੂੰ ਕੋਈ ਵੀ ਡਰ ਭੈ ਨਹੀਂ ਲੱਗੇਗਾ, ਕੋਈ ਵੀ ਘਬਰਾਹਟ ਨਹੀਂ ਹੋਵੇਗੀ, ਚੈਨ ਦੀ ਨੀਂਦ ਆਵੇਗੀ, ਅੱਲਾਹ ਤਾਲਾ ਦੀ ਨਿਗਹਿਬਾਨੀ ਮਿਲੇਗੀ। ਜਿਹੜਾ ਵੀ ਸ਼ਖਸ ਸੱਚੇ ਮਨ ਦੇ ਨਾਲ ਇਸ ਵਜ਼ੀਫੇ ਦਾ ਵਿਰਦ ਕਰਦਾ ਹੈ, ਸਿਰਫ 7 ਵਾਰ ਇਸ ਵਜ਼ੀਫੇ ਨੂੰ ਦਿਲੋਂ ਪੜ੍ਹਦਾ ਹੈ, ਅੱਲਾਹ ਤਾਲਾ ਉਹਦੇ ਦਿਲ ਦਾ ਹਰ ਇੱਕ ਖੌਫ, ਹਰ ਇੱਕ ਘਬਰਾਹਟ, ਕਈ ਲੋਕੀ ਕਹਿੰਦੇ ਕਿ ਸਾਨੂੰ ਬੇਚੈਨੀ ਬੜੀ ਹੁੰਦੀ ਰਹਿੰਦੀ ਆ, ਇੱਦਾਂ ਦੀਆਂ ਸਾਰੀਆਂ ਚੀਜ਼ਾਂ, ਮੁਸ਼ਕਲਾਤ ਦਾ ਹੱਲ ਹੁੰਦਾ ਹੈ ਅਤੇ ਤੁਹਾਡੇ ਦਿਲੋ ਦਿਮਾਗ ਦੇ ਵਿੱਚ ਪੋਜ਼ੀਟਿਵਿਟੀ ਦਾ ਵਾਸ ਹੋਵੇਗਾ। ਸਕਾਰਾਤਮਕ ਊਰਜਾ ਤੁਹਾਡੇ ਦਿਲੋ ਦਿਮਾਗ ਦੇ ਵਿੱਚ ਪ੍ਰਵਾਹਿਤ ਹੋਵੇਗੀ ਅਤੇ ਜਿਹੜਾ ਵੀ ਤੁਹਾਡੇ ਨਾਲ ਗੱਲਬਾਤ ਕਰੇਗਾ, ਸਾਹਮਣੇ ਵਾਲੇ ਸ਼ਖਸ ਨੂੰ ਵੀ ਤੁਹਾਡੇ ਤੋਂ ਪੋਜ਼ੀਟਿਵਿਟੀ ਮਿਲੇਗੀ। ਤੁਹਾਡੇ ਵੱਲੋਂ ਊਰਜਾ ਦੀਆਂ ਕਿਰਨਾਂ ਸਾਰੇ ਲੋਕਾਂ ਵਿੱਚ ਫੈਲਣਗੀਆਂ। ਲੋਕਾਂ ਨੂੰ ਤੁਹਾਡੇ ਨਾਲ ਗੱਲਬਾਤ ਕਰਕੇ ਅੱਛਾ ਲੱਗੇਗਾ, ਚੰਗਾ ਲੱਗੇਗਾ। ਇਸ ਵਜ਼ੀਫੇ ਨੂੰ ਪੜ੍ਹਨ ਦਾ ਤਰੀਕਾ ਇਹ ਹੈ ਕਿ ਸਭ ਤੋਂ ਪਹਿਲਾਂ ਤੁਸੀਂ 3 ਵਾਰ ਦਰੂਦ ਪਾਕ ਪੜ੍ਹਨਾ ਆ। ਜਿਹੜਾ ਵੀ ਦਰੂਦ ਸ਼ਰੀਫ ਤੁਹਾਨੂੰ ਯਾਦ ਹੈ, ਆਉਂਦਾ ਹੈ, ਉਹ ਦਰੂਦ ਸ਼ਰੀਫ ਪੜ੍ਹ ਕੇ 3 ਵਾਰ। ਉਸ ਤੋਂ ਬਾਅਦ ਤੁਸੀਂ ਜਿਹੜਾ ਵਜ਼ੀਫਾ ਪੜ੍ਹਨਾ ਹੈ, ਉਹ ਧਿਆਨ ਨਾਲ ਸੁਣ ਲਵੋ ਅਤੇ ਨੋਟ ਕਰ ਲਵੋ। ਯਾ ਅਜ਼ੀਜ਼ੋ, ਯਾ ਅਜ਼ੀਜ਼ੋ, ਯਾ ਅਜ਼ੀਜ਼ੋ, ਯਾ ਅਜ਼ੀਜ਼ੋ, ਯਾ ਅਜ਼ੀਜ਼ੋ, ਯਾ ਅਜ਼ੀਜ਼ੋ, ਯਾ ਅਜ਼ੀਜ਼ੋ। ਇਸ ਤਰ੍ਹਾਂ ਤੁਸੀਂ 7 ਵਾਰ ਇਹ ਵਜ਼ੀਫਾ ਪੜ੍ਹਨਾ ਹੈ ਅਤੇ 3 ਵਾਰ ਫਿਰ ਉਹੀ ਦਰੂਦ ਸ਼ਰੀਫ ਪੜ੍ਹ ਦੇਣਾ ਹੈ। ਜਿਹੜਾ ਤੁਸੀਂ ਸ਼ੁਰੂ ਦੇ ਵਿੱਚ ਪੜ੍ਹਿਆ ਹੋਵੇਗਾ, ਉਹੀ ਆਖਰ ਦੇ ਵਿੱਚ 3 ਵਾਰ ਦਰੂਦ ਪਾਕ ਪੜ੍ਹ ਦੇਣਾ ਹੈ। ਦੋਸਤੋ, ਬਹੁਤ ਹੀ ਕਾਮਯਾਬ ਇਹ ਵਜ਼ੀਫਾ ਹੈ, ਬਹੁਤ ਹੀ ਤਾਕਤਵਰ ਇਹ ਵਜ਼ੀਫਾ ਹੈ। ਇਸ ਨਾਲ ਤੁਹਾਨੂੰ ਕਦੇ ਵੀ ਡਰ ਭੈ ਨਹੀਂ ਲੱਗੇਗਾ। ਜੇਕਰ ਰਾਤ ਨੂੰ ਬੁਰੇ ਸੁਪਨੇ ਆਉਂਦੇ ਆ, ਖਾਬ ਆਉਂਦੇ ਆ ਬੁਰੇ, ਤਾਂ ਉਹ ਵੀ ਆਉਣੇ ਬੰਦ ਹੋ ਜਾਣਗੇ। ਜਾਂ ਫਿਰ ਰਾਤ ਨੂੰ ਸੌਣ ਲੱਗਿਆ ਡਰ ਲੱਗਦਾ ਆ, ਭੈ ਆਉਂਦਾ ਆ, ਦਬਾਅ ਪੈਂਦਾ ਆ, ਇਸ ਤਰ੍ਹਾਂ ਦੀਆਂ ਚੀਜ਼ਾਂ ਇਸ ਵਜ਼ੀਫੇ ਨੂੰ ਪੜ੍ਹਨ ਤੋਂ ਬਾਅਦ ਕਦੀ ਵੀ ਮਹਿਸੂਸ ਨਹੀਂ ਹੋਣਗੀਆਂ। ਅਤੇ ਰਾਤ ਨੂੰ ਸੌਣ ਲੱਗੇ ਤੌਬਾ ਕਰਕੇ ਜ਼ਰੂਰ ਸੌਣਾ ਚਾਹੀਦਾ ਆ। ਅੱਲਾਹ ਤਾਲਾ ਤੋਂ, ਆਪਣੇ ਪੀਰੋ ਮੁਰਸ਼ਿਦ ਤੋਂ ਗੁਨਾਹਾਂ ਦੀ ਮਾਫੀ ਮੰਗ ਕੇ ਸੌਣਾ ਚਾਹੀਦਾ ਆ।
ਅਤੇ ਹੋ ਸਕੇ, ਜਿੰਨਾ ਹੋ ਸਕੇ ਉਨਾ ਕਿਸੇ ਦਾ ਭਲਾ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਆ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ, ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ, ਬਾਹਰ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।